ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਬਲਾਕ ਅਰਨੀਵਾਲਾ ਦੇ ਸਬ ਤਹਿਸੀਲ ਦੇ ਸਾਰੇ ਨੰਬਰਦਾਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਰੋਸ ਦਾ ਪ੍ਰਗਟਾਵਾ ਵੀ ਕੀਤਾ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ। ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਅਰਨੀਵਾਲਾ ਬਲਾਕ ਦੇ ਸਬ ਤਹਿਸੀਲ ਦੇ ਬਾਹਰ ਖੜੇ ਹਾਂ। ਅੱਜ ਸਾਡੇ ਬੜੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਸਾਡੇ ਅੱਜ ਨੰਬਰਦਾਰ, ਜਿਹੜੇ ਕਿ ਬਿਆਲੀ ਪਿੰਡਾਂ ਦੇ ਵਿੱਚੋਂ ਨੰਬਰਦਾਰੀ ਆਪ ਕਰ ਰਹੇ ਆ, ਬਰਕਰਾਰ ਹੈ, ਅੱਜ ਸਾਡੇ ਦਰਮਿਆਨ ਬੈਠੇ ਆ। ਅੱਜ ਇਹਨਾਂ ਦਾ ਏਜੰਡਾ ਕੀ ਹੈ, ਅੱਜ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜੇ ਇਹ ਇਕੱਠੇ ਹੋਏ ਆ, ਅੱਜ ਮੀਟਿੰਗ ਕਿਸ ਪਰਪਸ ਕਰਕੇ ਕੀਤੀ ਗਈ ਹੈ। ਸਵਾਗਤ ਹੈ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੇ ਆਪਾਂ ਇਕੱਠੇ ਹੋਏ ਆ, ਅੱਜ ਦਾ ਏਜੰਡਾ ਕੀ ਹੈ ਮੀਟਿੰਗ ਦਾ?
ਸਾਡਾ ਮੇਨ ਏਜੰਡਾ ਹੈ ਜੀ, ਮੈਂ ਮੀਤ ਪ੍ਰਧਾਨ ਪੰਜਾਬ ਸੂਬੇਦਾਰ ਪੂਰਨ ਸਿੰਘ, ਜੋ ਅਸੀਂ ਮੀਟਿੰਗ ਕਰ ਰਹੇ ਹਾਂ ਅੱਜ, ਇਹ ਮੀਟਿੰਗ ਤਹਿਸੀਲ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਦੀ ਪ੍ਰਧਾਨਗੀ ਵਿੱਚ ਹੋ ਰਹੀ ਹੈ।
ਜੀ ਜੀ ਹੂੰ ਜੀ।
ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਅਕਾਲੀ ਸੀ ਚਾਹੇ ਕਾਂਗਰਸ ਸੀ ਜਾਂ ਹੁਣ ਆਮ ਆਦਮੀ ਪਾਰਟੀ ਹੈ, ਤਿੰਨ ਸਾਲ ਆਮ ਆਦਮੀ ਪਾਰਟੀ ਨੂੰ ਬੀਤ ਗਏ ਆ, ਨੰਬਰਦਾਰਾਂ ਦੀ ਇੱਕ ਵੀ ਮੰਗ ਤੇ ਕੋਈ ਵਿਚਾਰ ਨਹੀਂ ਕੀਤਾ ਗਿਆ।
ਹੂੰ ਹੂੰ
ਨੰਬਰਦਾਰੀ ਇੱਕ ਬਹੁਤ ਵਧੀਆ ਅਹੁਦਾ ਸੀ ਜੋ ਕਿ ਅੰਗਰੇਜ਼ਾਂ ਨੇ ਬਣਾਇਆ ਸੀ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਨੰਬਰਦਾਰਾਂ ਨੂੰ ਪਿੱਛੇ ਕਰਕੇ ਸਰਪੰਚਾਂ ਨੂੰ ਅੱਗੇ ਲੈ ਆਂਦਾ।
ਹੂੰ ਹੂੰ
ਸਾਡੀ ਮੇਨ ਮੰਗ ਹੈ ਜੀ ਹਰ ਤਹਿਸੀਲ ਦੇ ਵਿੱਚ ਕਿ ਜਿਹੜਾ ਵੀ ਮਰਜ਼ੀ ਨੰਬਰਦਾਰ ਜਾਂ ਪੰਚ ਜਾਂ ਸਰਪੰਚ, ਉਹ ਰਜਿਸਟਰੀਆਂ ਜਿਹੜੇ ਮਰਜ਼ੀ ਪਿੰਡ ਦੀਆਂ ਕਰਾ ਦਿੰਦਾ ਹੈ।
ਹੂੰ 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 ਹੂੰ
ਜੋ ਪਿੰਡ ਦਾ ਮੌਜੂਦਾ ਨੰਬਰਦਾਰ, ਉਹਨਾਂ ਨੂੰ ਕਿਸੇ ਨੂੰ ਕੋਈ ਪੁੱਛਦਾ ਨਹੀਂ।
ਤੇ ਉਸ ਵੇਲੇ ਤੁਸੀਂ ਇਤਰਾਜ਼ ਨਹੀਂ ਕਰਦੇ? ਤੁਹਾਨੂੰ ਜਦੋਂ ਪਤਾ ਲੱਗਦਾ ਹੈ।
ਅਸੀਂ ਉਸ ਦਾ ਇਤਰਾਜ਼ ਕੀਤਾ ਜੀ, ਅਸੀਂ ਤਹਿਸੀਲਦਾਰਾਂ ਨੂੰ ਵੀ ਮਿਲੇ ਆ।
ਜੀ। ਹੂੰ ਹੂੰ
ਇਸ ਤੋਂ ਪਹਿਲਾਂ ਜਿਹੜੀ ਮੈਡਮ ਤੋਂ ਪਹਿਲਾਂ ਡੀਸੀ ਸਾਹਿਬ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨਾਂ ਦਿੱਤੀਆਂ ਸੀ, ਪਰ ਕੁਛ ਟਾਈਮ ਵਾਸਤੇ ਮਹੀਨਾ ਦੋ ਮਹੀਨੇ ਉਸ 'ਤੇ ਅਸਰ ਹੁੰਦਾ ਹੈ, ਉਸ ਤੋਂ ਬਾਅਦ ਫਿਰ ਉਹੀ ਚਾਲੂ ਹੋ ਜਾਂਦਾ ਹੈ।
ਹੂੰ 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 ਹੂੰ
ਦੂਸਰੀ ਸਾਡੀ ਇਹ ਨੰਬਰਦਾਰਾਂ ਦੀ ਆਪਸ ਵਿੱਚ ਜੋ ਆ ਬੈਠ ਕੇ ਵਿਚਾਰ ਕੀਤਾ ਗਿਆ ਹੈ ਕਿ ਜੋ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਵੇਗਾ ਜਾਂ ਚੋਰੀ ਦੇ ਕੇਸ 'ਚ ਹੋਵੇਗਾ, ਸਾਡਾ ਕੋਈ ਵੀ ਨੰਬਰਦਾਰ ਉਹਦੀ ਸ਼ਨਾਖਤ ਨਹੀਂ ਕਰੇਗਾ ਜਾਂ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਏਗਾ।
ਹੂੰ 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 ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਜਿਹੜੀ ਚੱਲ ਰਹੀ ਮੁਹਿੰਮ ਚੱਲ ਰਹੀ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਇਸ ਵਿੱਚ ਸਰਕਾਰ ਦੀ ਬਹੁਤ ਸ਼ਲਾਘਾ ਕਰਦੇ ਹਾਂ, ਜਿਹੜਾ ਇਹ ਟੈ ਇਹਨਾਂ ਨੇ ਹੁਣ ਸਟੈਪ ਚੁੱਕਿਆ ਹੈ ਨਸ਼ਿਆਂ ਵਿਰੁੱਧ।
ਹੂੰ ਹੂੰ
ਇਹ ਅੱਜ ਤੋਂ ਸਰਕਾਰ ਬਣਦਿਆਂ ਹੀ ਹੋਣਾ ਚਾਹੀਦਾ ਕਿ ਜਿਹੜਾ ਆਉਂਦੇ ਟਾਈਮ ਤੋਂ ਪਹਿਲਾਂ ਪਹਿਲਾਂ ਹੀ ਇਹ ਖਤਮ ਹੋ ਜਾਂਦਾ। ਇਹ ਤਿੰਨ ਸਾਲ ਦਾ ਟਮਾ ਸਮਾਂ ਦਾ ਇੰਤਜ਼ਾਰ ਨਹੀਂ ਸੀ ਕਰਨਾ।
ਪ੍ਰਧਾਨ ਜੀ, ਤੁਸੀਂ ਇੱਕ ਗੱਲ ਮੈਨੂੰ ਦੱਸੋ ਕਿ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਨਸ਼ਾ ਲੈਂਦੇ ਆ ਲੜਕੇ ਜਾਂ ਕਿਸੇ ਤਰ੍ਹਾਂ ਦਾ ਚਿੱਟਾ ਵਿਕਦਾ ਹੈ, ਉਹਦੇ ਵਿੱਚ ਤੁਸੀਂ ਕਿਵੇਂ ਸਹਾਇਤਾ ਕਰੋਗੇ?
ਅਸੀਂ ਪੁਲਿਸ ਪ੍ਰਸ਼ਾਸਨ ਔਰ ਪਿੰਡ ਦੇ ਸਹਿਯੋਗ ਦੇ ਨਾਲ ਪੁਲਿਸ ਦੀ ਮਦਦ ਕਰਾਂਗੇ। ਜੋ ਵੀ ਨਸ਼ਾ ਵੇਚਦਾ ਹੈ ਜਾਂ ਉਹ ਨਸ਼ਾ ਕਰਦਾ ਬੱਚਾ, ਉਹਨੂੰ ਲੱਤ ਦੇ ਨਾਲ ਮਿਲ ਕੇ ਬਚਾਵਾਂਗੇ। ਜੋ ਨਸ਼ਾ ਵੇਚਦਾ ਉਸ ਭਰਾ ਨੂੰ ਅਸੀਂ ਉਹਦਾ ਪਿਆਰ ਨਾਲ ਸਮਝਾਵਾਂਗੇ, ਨਹੀਂ ਸਮਝ ਆਵੇ ਤੇ ਫਿਰ ਕਾਨੂੰਨੀ ਕਾਰਵਾਈ ਉੱਤੇ ਕਰਾਵਾਂਗੇ।
ਠੀਕ ਹੈ ਜੀ। ਹਾਂਜੀ ਰਜੇਸ਼ ਜੀ, ਤੁਸੀਂ ਦੱਸੋ ਅੱਜ ਦਾ ਜਿਹੜਾ ਏਜੰਡਾ ਹੈ ਤੇ ਉਹਦੇ ਬਾਰੇ ਤੁਸੀਂ ਦੱਸੋ, ਅੱਜ ਦੀ ਜਿਹੜੀ ਮੀਟਿੰਗ 'ਚ ਮਤਾ ਪਾਸ ਕੀਤਾ ਗਿਆ ਉਹ ਕੀ ਸੀ ਮਤਾ?
ਦੇਖੋ ਜੀ, ਸਾਡੇ ਪ੍ਰਧਾਨ ਜੀ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਹੈ। ਸਰਕਾਰ ਦੇ ਵੱਲ ਸਾਡਾ ਬੜਾ ਵੱਡਾ ਰੋਸ ਹੈ ਜੀ ਕਿ ਕਿਸੇ ਵੀ ਸਰਕਾਰ ਨੇ ਜਦੋਂ ਇਲੈਕਸ਼ਨ ਹੁੰਦੇ ਨੇ, ਚੋਣ ਮੈਨੀਫੈਸਟੋ ਦੇ ਵਿੱਚ ਸਾਨੂੰ ਹਰ ਤਰ੍ਹਾਂ ਦੇ ਲਾਰੇ ਲਾਈ ਜਾਂਦੇ ਨੇ ਜੀ, ਚਾਹੇ ਉਹ ਕਾਂਗਰਸ ਦੀ ਸਰਕਾਰ ਹੈ, ਚਾਹੇ ਅਕਾਲੀਆਂ ਦੀ ਸਰਕਾਰ ਹੈ, ਚਾਹੇ ਉਹ ਆਮ ਪਾਰਟੀ ਦੀ। ਤੇ ਸਾਨੂੰ ਇਹ ਰੋਸ ਹੈ ਵੀ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕਦੀ ਵੀ ਹੋਈ, ਕਿਉਂਕਿ ਸਰਕਾਰ ਕਹਿੰਦੀ ਹੈ ਵੀ ਨੰਬਰਦਾਰ ਸਾਡੀ ਰੀੜ੍ਹ ਦੀ ਹੱਡੀ ਹੈ, ਕੰਮ ਵੀ ਸਾਡੇ ਕੋਲ ਲੈਂਦੇ ਆ ਜੀ, ਪਰ ਸਾਨੂੰ ਇਹ ਰੋਸ ਹੈ ਵੀ ਸਾਡੀ ਕੋਈ ਵੀ ਗੱਲ ਮੰਨੀ ਨਹੀਂ ਜਾਂਦੀ, ਸਾਨੂੰ ਨੁਮਾਇੰਦਗੀ ਨਹੀਂ ਮਿਲਦੀ ਕਿਸੇ ਕਿਸਮ ਦੀ ਜੀ। ਇਸ ਗੱਲੋਂ ਸਾਨੂੰ ਰੋਸ ਹੈ ਜੀ ਇਸ ਗੱਲ ਦਾ।
ਤੇ ਹੁਣ ਤੁਸੀਂ ਸਰਕਾਰ ਤੋਂ ਕੀ ਉਮੀਦਾਂ ਲਗਾਉਂਦੇ ਹੋ ਕਿ ਤੁਹਾਡੀ ਸਰਕਾਰ ਕੋਈ ਮੰਨੇਗੀ ਕੋਈ ਮੰਗ? ਤੁਸੀਂ ਜਿਹੜਾ ਸੰਘਰਸ਼ ਵਿੱਢਿਆ ਹੋਇਆ ਕਾਫੀ ਪਿਛਲੇ ਸਮੇਂ ਤੋਂ, ਉਹਦੇ ਵਿੱਚ ਸਰਕਾਰ ਨੇ ਕੀ ਕੀਤਾ?
ਕੁਝ ਵੀ ਨਹੀਂ ਕੀਤਾ ਜੀ ਸਰਕਾਰ ਨੇ ਸਾਡੇ ਬਾਰੇ, ਸਾਨੂੰ ਇਹ ਰੋਸ ਹੈ ਜੀ।
ਤੁਸੀਂ ਦੱਸੋ ਜੀ, ਜੇ ਇਹ ਤੁਹਾਡਾ ਸੰਘਰਸ਼ ਜਿਹੜਾ ਹੈਗਾ ਆ ਵਿੱਢਿਆ ਹੋਇਆ ਵੀ ਸਰਕਾਰ ਦੇ ਵਿਰੁੱਧ, ਵੀ ਤੁਹਾਡੀਆਂ ਮੰਗਾਂ ਵੀ ਨਹੀਂ ਮੰਨੀਆਂ ਜਾਂਦੀਆਂ, ਤੁਹਾਨੂੰ ਅਗਾਂਹ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਵੀ ਨਹੀਂ ਦਿੱਤੀ ਜਾਂਦੀ, ਉਹਦੇ ਬਾਰੇ ਕੀ ਕਹੋਗੇ?
ਇਹ ਸੰਘਰਸ਼ ਕਰਾਂਗੇ ਜੀ ਤੇ ਸਾਰਿਆਂ ਨਾਲ ਰਲ ਕੇ ਜੋ ਵੀ ਹੋਇਆ ਉਹ ਕਰਾਂਗੇ। ਬਾਕੀ ਸਾਡੇ ਪ੍ਰਧਾਨ ਸਾਹਿਬ ਨੂੰ ਕਹੇ ਤਾਂ ਉਹ ਸਾਡੀਆਂ ਮੰਗਾਂ ਮੰਨ ਜਾਣਗੀਆਂ।
ਠੀਕ ਹੈ ਜੀ। ਹਾਂਜੀ, ਤੁਸੀਂ ਪ੍ਰਧਾਨ ਜੀ ਦੱਸੋ, ਤਹਿਸੀਲ ਪ੍ਰਧਾਨ ਹੋ ਤੇ ਇਸ ਤਹਿਸੀਲ ਬਾਰੇ ਦੱਸੋ ਕਿ ਜਿਹੜੇ ਨੰਬਰਦਾਰ ਹੈ ਇੱਕ ਪਿੰਡ ਦੇ, ਕਈ ਵਾਰੀ ਦੇਖਣ ਦੇ ਵਿੱਚ ਆਉਂਦਾ ਹੈ ਵੀ ਇੱਕ ਪਿੰਡ ਦੇ ਦੂਜੇ ਪਿੰਡ ਵਾਲਿਆਂ ਦੇ ਵਿੱਚ ਗਵਾਹੀ ਪਾ ਰਹੇ ਹੁੰਦੇ, ਉਹਨਾਂ ਬਾਰੇ ਕੀ ਕਹਿਣਾ?
ਸਾਡੀ ਇਹੋ ਹੀ ਬੇਨਤੀ ਆ ਨੰਬਰਦਾਰ ਸਾਹਿਬਾਨ ਵੱਲੋਂ ਸਲਾਹ ਕਿਸੇ ਤੋਂ ਕਿ ਆਪੋ ਆਪਣੇ ਪਿੰਡ ਦੀ ਹੀ ਨੰਬਰਦਾਰ ਜਿਹੜੀ ਸ਼ਨਾਖਤ ਕਰੇ, ਦੂਜੇ ਪਿੰਡ ਦੀ ਸ਼ਨਾਖਤ ਬਿਲਕੁਲ ਨਾ ਕਰੇ।
ਜੀ।
ਤੇ ਸਾਹਿਬ ਨੂੰ ਵੀ ਸਾਡੀ ਬੇਨਤੀ ਹੈ, ਤਹਿਸੀਲਦਾਰ ਸਾਹਿਬ ਨੂੰ ਵੀ ਅੱਗੇ ਵੀ ਅਸੀਂ ਬੇਨਤੀ ਕੀਤੀ ਦੋ ਤਿੰਨ ਵਾਰਾਂ ਪਹਿਲੋਂ ਵੀ, ਉਹ ਕੁਝ ਕੁ ਟਾਈਮ ਵਾਸਤੇ ਹੀ ਮੰਨ ਲਓ ਲਾਗੂ ਰਹਿੰਦੀ ਹੈ ਤੇ ਬਾਅਦ ਦੇ ਵਿੱਚ ਕੋਈ ਮੈਂਬਰ ਪੰਚਾਇਤ ਆ ਗਿਆ ਜਾਂ ਕੋਈ ਸਰਪੰਚ ਆ ਗਿਆ ਜਾਂ ਕੋਈ ਐਮ ਸੀ ਆ ਗਿਆ, ਜੋ ਉਹ ਕਰਵਾ ਕੇ ਜਿਹੜੀ ਮੰਨ ਲਓ ਸ਼ਨਾਖਤਾਂ ਉਹ ਕਰ ਦਿੰਦੇ ਨੇ, ਤੇ ਉਹਦੇ ਵਿੱਚ ਜਿਹੜਾ ਮੰਨ ਲਓ ਵੀ ਸਾਡਾ ਜਿਹੜਾ ਕੋਈ ਪੁੱਛ ਪੜਤਾਲ ਵੀ ਨਹੀਂ ਕੀਤੀ ਜਾਂਦੀ। ਇਸ ਗੱਲ ਵੀ ਸਾਡੀ ਜਿਹੜੀ ਬਹੁਤ ਹਾਨੀ ਵਾਲੀ ਗੱਲ ਹੈ। ਮੰਨ ਲਓ ਕੋਈ ਮੰਨ ਲਓ ਵੀ ਅਸਲੀਅਤ ਕੋਈ ਸੱਚਾਈ ਕੋਈ ਮੰਨ ਲਓ ਇਹਦੇ ਵਿੱਚ ਕੋਈ ਨਹੀਂ ਹੋਊ ਕਰਨੇ।
ਤੇ ਜਿਹੜਾ ਮੰਨ ਲਓ ਤੁਹਾਡੇ ਸਰਪੰਚ ਕੋਈ ਆਂਦਾ ਹੈ, ਉਹ ਤੁਹਾਡੇ ਜਦੋਂ ਕੋਈ ਵੀ ਉਹ ਆਉਂਦਾ ਆ ਜਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਉਹਨੇ ਅਹ, ਕਿਸੇ ਹੋਰ ਪਿੰਡ ਦੇ ਨੰਬਰਦਾਰ ਨੇ ਗਵਾਹੀ ਪਾਈ, ਕੀ ਉਸ ਪਿੰਡ ਦੇ ਨੰਬਰਦਾਰ ਨਾਲ ਤੁਸੀਂ ਇਤਰਾਜ਼ ਕਰੋਗੇ ਜਾਂ ਉਹਦੇ ਤੇ ਕੋਈ ਐਕਸ਼ਨ ਲਓਗੇ, ਕੀ ਕਰੋਗੇ?
ਪਰ ਅਸੀਂ ਸਾਰੇ ਆਪਣੀ ਵਿਚਾਰ ਕਰਕੇ, ਜੋ ਨੰਬਰਦਾਰ ਸਾਹਿਬਾਨ ਨੇ ਸਾਡੇ ਤਹਿਸੀਲ ਦੇ, ਸਾਰਿਆਂ ਨਾਲ ਵਿਚਾਰ ਕਰਕੇ ਤੇ ਜਿਹੜਾ ਵੀ ਉਹਨਾਂ ਦੇ ਨਾਲ ਪਹਿਲਾਂ ਉਹਨਾਂ ਨਾਲ ਪਿਆਰ ਦੇ ਨਾਲ ਸਮਝਾਇਆ ਜਾਊ, ਉਹਨਾਂ ਨੂੰ ਬੇਨਤੀ ਵੀ ਕਰਾਂਗੇ। ਜੇ ਉਹ ਨਾ ਸਮਝਣਗੇ ਤੇ ਫਿਰ ਜੋ ਵੀ ਸਾਡੀ ਮੰਨ ਲਓ ਅਹ, ਜਥੇਬੰਦੀ ਦਾ ਫੈਸਲਾ ਹੋਊਗਾ, ਉਹ ਅਸੀਂ ਉੱਤੇ ਆਪਦਾ ਲਾਗੂ ਕਰਾਂਗੇ।
ਹੂੰ ਹੂੰ ਇਹ ਅੱਜ ਜਿਹੜੇ ਸਾਡੇ ਨੰਬਰਦਾਰ ਯੂਨੀਅਨ ਇਕੱਠੀ ਹੋਈ ਹੈ, ਇਹਨਾਂ ਨੇ ਕੁਝ ਸਰਕਾਰ ਦੇ ਪ੍ਰਤੀ ਵੀ ਆਪਣਾ ਰੋਸ ਪ੍ਰਗਟ ਕੀਤਾ ਹੈ, ਕੁਝ ਆਪਣੀਆਂ ਮੰਗਾਂ ਵੀ ਰੱਖੀਆਂ ਹੈ, ਤੇ ਅਸੀਂ ਇਹ ਦੇਖਣਾ ਹੈ ਕਿ ਇਹਨਾਂ ਤੇ ਕੀ ਪ੍ਰਸ਼ਾਸਨ ਕੀ ਅਮਲ ਲਿਆਉਂਦਾ ਹੈ ਜਾਂ ਸਰਕਾਰ ਇਹਨਾਂ ਬਾਰੇ ਕੀ ਕੋਈ ਅਮਲ 'ਚ ਲਿਆਉਂਦੀ ਹੈ। ਐਨਐਸ ਲਾਈਵ ਤੋਂ ਨਿਸ਼ਾ ਸ਼ਰਮਾ ਦੀ ਰਿਪੋਰਟ, ਐਨਐਸ ਲਾਈਵ ਤੁਹਾਡਾ ਆਪਣਾ ਚੈਨਲ। ਧੰਨਵਾਦ।